ਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਨਾਲ ਜੋੜਨ ਦੇ ਉਦੇਸ਼ ਨਾਲ ਮੋਗਾ ਪੁਲਿਸ ਵੱਲੋਂ ਸਾਈਕਲ ਰੈਲੀ ਕੱਢੀ ਗਈ ਅਤੇ ਖੇਡਾਂ ਸ਼ੁਰੂ ਕੀਤੀਆਂ ਗਈਆਂ ਪੰਜਾਬ ਸਰਕਾਰ ਹੁਣ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਹਰ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ ਅਤੇ ਇਸੇ ਕੜੀ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਜਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਮੋਗਾ ਦੇ ਐਸਐਸਪੀ ਅੰਕਰ ਗੁਪਤਾ ਦੀ ਅਗਵਾਈ ਹੇਠ ਅੱਜ ਮੋਗਾ ਪੁਲਿਸ ਵੱਲੋਂ ਸਾਈਕਲ ਰੈਲੀ ਤੇ ਖੇਡਾਂ ਦਾ ਆਯੋਜਨ ਕੀਤਾ ਗਿਆ ਇਹ ਸਾਈਕਲ ਰੈਲੀ ਮੋਗਾ ਦੇ ਬੱਸ ਸਟੈਂਡ ਚੌਂਕ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਕਾਲਜ ਦੀ ਗਰਾਊਂਡ ਤੱਕ ਕੱਢੀ ਗਈ ਇਹ ਰੈਲੀ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਤੇ ਖੇਡਾਂ ਪ੍ਰਤੀ ਰੁਚੀ ਪੈਦਾ ਕਰਨ ਲਈ ਕੱਢੀ ਗਈ ਇਸ ਮੌਕੇ ਐਸਐਸਪੀ ਮੋਗਾ ਦੇ ਨਾਲ ਨੌਜਵਾਨਾਂ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਵੀ ਸ਼ਮੂਲਤ ਕੀਤੀ ਜੇ ਨਿਊਜ਼ ਪੰਜਾਬੀ ਲਈ ਮੋਗਾ ਤੋਂ ਜੁਗਿੰਦਰ ਸਿੰਘ ਗੱਲੇ ਦੀ ਰਿਪੋਰਟ ਈ ਨਾਮ ਤੁਹਾਡਾ ਜਿਹੜਾ ਤੁਹਾਡਾ ਡਾਕ ਹੈ ਮੈਂ ਸਬ ਇੰਸਪੈਕਟਰ ਸੁਰੀਦਾਰ ਆਣੀ ਐਸਾਜੀ ਫਤੇਗੜ ਪੈਂਤੂਰ ਪੋਸਟਡ ਆਹੇ ਮੈਡਮ ਜੋ ਜਾਣਕਾਰੀ ਜਿਹੜਾ ਤੁਹਾਡੇ ਵੱਲੋਂ ਅੱਜ ਸਾਈਕਲ ਮਾਰਚ ਜਾਂ ਸਪੋਰਟਸ ਕਰਵਾਈ ਜਾ ਰਹੀ ਹੈ ਉਹਨਾਂ ਨੂੰ ਮੰਨ ਤੁਰੂ ਮਾਂ ਜੋਗ ਸੀਐਮ ਸਾਹਿਬ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਸਪੈਸ਼ਲ ਕੈਂਪੇਨ ਜਿਹੜਾ ਮਾਂ ਜੋਗ ਐਸਐਸਪੀ ਸਾਹਿਬ ਤੇ ਡੀਏਜੀ ਸਾਹਿਬ ਵੱਲੋਂ ਜਿਹੜਾ ਪੁਲਿਸ ਦੀ ਸਾਈਕਲ ਰੈਲੀ ਕਮਪੋਰਟਸ ਮੀਟ ਜਿਹੜਾ ਅਰੇਂਜ ਕੀਤਾ ਗਿਆ ਜਿਹਦੇ ਵਿੱਚ ਕੀ ਵੱਧ ਤੋਂ ਵੱਧ ਯੂਥ ਵੀ ਆ ਤੇ ਆਪਣੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਹੁਦੇ ਵਾਲੇ ਸਾਰੇ ਮੁਲਾਜ਼ਮ ਵੀ ਇਕੱਠੇ ਹੋਏ ਆ ਤਾਂ ਕਿ ਇੱਕ ਇਹ ਇੱਕ ਅਵੇਅਰਨੈਸ ਕੈਂਪਨ ਆ ਤਾਂ ਕਿ ਜਿਹੜਾ ਪਬਲਿਕ ਨੂੰ ਵੀ ਅਵੇਅਰ ਕੀਤਾ ਜਾਵੇ ਤੇ ਨਸ਼ਿਆਂ ਦੇ ਜਿਹੜੇ ਆ ਦੁਰਵਿਹਾਰ ਜੋ ਹੋ ਰਿਹਾ ਵਾ ਉਹਨਾਂ ਤੋਂ ਜਿਹੜੀ ਹੈ ਨਿਜਾਤ ਪਾਈ ਜਾ ਸਕੇ ਉਦੋਂ ਜਿਹੜਾ ਅੱਜ ਕੱਲ ਨਸ਼ਾ ਲੜਕੀਆਂ ਦੇ ਨਾਲ ਤਾਂ ਲੜਕੀਆਂ ਵੀ ਕਰ ਰਹੀਆਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਇਹ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਠੀਕ ਹੈ ਬਿਲਕੁਲ ਅੱਜ ਕੱਲ ਸਰ ਪੰਜਾਬ ਸਰਕਾਰ ਵੀ ਬਿਲਕੁਲ ਸਹਿਯੋਗ ਦੇ ਰਹੀ ਹੈ ਕਿ ਨਸ਼ਿਆਂ ਦੇ ਜਿਹੜਾ ਇਹ ਦੌਰ ਇਹਨੂੰ ਬਿਲਕੁਲ ਖਤਮ ਕੀਤਾ ਜਾਵੇ ਜਿਹੜੀ ਜੂਥ ਆ ਇਹਨੂੰ ਵੱਧ ਤੋਂ ਵੱਧ ਅਵੇਅਰਨੈਸ ਕੈਂਪੇਨ ਵਿੱਚ ਹਿੱਸਾ ਲੈਣਾ ਚਾਹੀਦਾ ਸਪੋਰਟਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਪਾਰਟਿਸਪੇਟ ਕਰਨਾ ਚਾਹੀਦਾ ਤਾਂ ਜੋ ਇਹ ਨਸ਼ਿਆਂ ਦੇ ਤੋਂ ਦੂਰ ਰਹਿ ਸਕਣ ਜੀ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ ਜਿਹੜੀ ਨਸ਼ਿਆਂ ਦੇ ਖਿਲਾਫ ਸੋ ਉਹਦੇ ਵਿੱਚ ਹੀ ਜਿਹੜੀ ਇੱਕ ਸਾਡਾ ਪ੍ਰੋਗਰਾਮ ਹੈ ਕਾਡਾ ਜਦੋਂ ਕੰਪਰੀਹੈਂਸਿਵ ਐਕਸ਼ਨ ਅਗੇਂਸਟ ਡਰਗ ਅਬਿਊਸ ਕਹਿੰਦੇ ਹੈਗੇ ਨੇ ਉਹਦੇ ਵਿੱਚ ਅਵੇਅਰਨੈਸ ਐਕਟੀਵਿਟੀ ਸਾਡੀਆਂ ਚੱਲ ਹੀ ਰਹੀਆਂ ਨੇ ਪਿਛਲੇ ਹਫਤੇ ਵੀ ਤੁਸੀਂ ਦੇਖਿਆ ਹੋਣਾ ਬਾਗੇ ਪੁਰਾਣੇ ਦੇ ਵਿੱਚ ਅਸੀਂ ਇੱਕ ਇਵੈਂਟ ਕੀਤਾ ਸੀ ਸੈਮੀਨਾਰ ਉਥੇ ਵੱਖ-ਵੱਖ ਪਿੰਡਾਂ ਦੀਆਂ ਕਮੇਟੀਆਂ ਨੂੰ ਬੁਲਾ ਕੇ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਸੀ ਨਸ਼ਿਆਂ ਦੇ ਬਾਰੇ ਤੇ ਉਹਨਾਂ ਦੇ ਵਿਚਾਰ ਵਟਾਂਦਰੇ ਜਿਹੜਾ ਕੀਤਾ ਗਿਆ ਸੀ ਤੇ ਅੱਜ ਵੀ ਉਸੇ ਲੜੀ ਦੇ ਵਿੱਚ ਅਸੀਂ ਅੱਜ ਇੱਕ ਸਾਈਕਲਿੰਗ ਤੇ ਸਪੋਰਟਸ ਇਵੈਂਟ ਰੱਖਿਆ ਹੈ ਜਿਹੜਾ ਸਾਈਕਲਿੰਗ ਇਵੈਂਟ ਹੈ ਇਹ ਜਗਿੰਦਰ ਚੌਂਕ ਮੋਗਾ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਘੁੰਮ ਕੇ ਗੁਰਨਾਨਤ ਕਾਲਜ ਦੇ ਵਿੱਚ ਖਤਮ ਹੋਊਗਾ ਤੇ ਉਸ ਤੋਂ ਬਾਅਦ ਕਾਲਜ ਦੇ ਗਰਾਊਂਡ ਦੇ ਵਿੱਚ ਜਿਹੜੀਆਂ ਆਈਆਂ ਨੇ ਵੱਖ-ਵੱਖ ਸਪੋਰਟਸ ਐਕਟੀਵਿਟੀਜ਼ ਆਰਗੇਨਾਈਜ਼ ਕੀਤੀਆਂ ਗਈਆਂ ਇਹਦਾ ਮੇਨ ਮੋਟਿਵ ਇਹੀ ਹੈ ਕਿ ਲੋਕਾਂ ਦੇ ਵਿੱਚ ਵਾਧੂ ਵਾਧਾ ਆਪਾਂ ਜਾਗਰੂਕਤਾ ਫੈਲਾਏ ਨੌਜਵਾਨਾਂ ਨੂੰ ਜਿਹੜਾ ਇਸ ਜਿਹੜੀ ਉਹਨਾਂ ਦੀ એનર્ਜੀ ਹੈ ਉਹਨੂੰ ਉਹਨੂੰ ਜਨਰਲਾਈਜ਼ ਕਰਦੇ ਹੋਏ ਆਪਾਂ ਨਸ਼ਿਆਂ ਤੋਂ ਦੂਰ ਕਰਕੇ ਚੰਗੇ ਕੰਮਾਂ ਤੋਂ ਜਾਈਏ ਨੌਜਵਾਨ ਫੀੜੀ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਆਂ ਮੋਗਾ ਪੁਲਿਸ ਵੱਲੋਂ ਪੂਰੇ ਪੰਜਾਬ ਪੁਲਿਸ ਵੱਲੋਂ ਅਸੀਂ ਇਹੀ ਅਪੀਲ ਕਰਦੇ ਆਂ ਨੌਜਵਾਨਾਂ ਨੂੰ ਕਿ ਵਰਤੋਂ ਵੱਧ ਸਾਡੇ ਨਾਲ ਜੁੜਨ ਪੰਜਾਬ ਪੁਲਿਸ ਦਾ ਜਿਹੜਾ ਇਹ ਉਪਰਾਲਾ ਹੈਗਾ ਡਰਗ ਫ੍ਰੀ ਪੰਜਾਬ ਨਸ਼ਾ ਮੁਕਤ ਪੰਜਾਬ ਤੇ ਆਪਣੇ ਆਪ ਨੂੰ ਵੀ ਤੇ ਜਿਹੜੇ ਆਪਣੇ ਆਸ-ਪਾਸ ਦਾ ਸੋਸ਼ਲ ਸਰਕਲ ਹੈ ਉਹਨਾਂ ਦੇ ਦੋਸਤ ਹੈ ਸਾਰੇ ਉਹਨਾਂຊ ਵੀ ਇਹ ਮੋਟੀਵੇਸ਼ਨ ਪੈਦਾ ਕਰਨ ਕਿ ਨਸ਼ੇ ਦੇ ਨਾਲ ਨੁਕਸਾਨ ਹੀ ਹੁੰਦਾ ਕਿਸੇ ਦਾ ਕੋਈ ਅਜੇ ਤੱਕ ਫਾਇਦਾ ਨਹੀਂ ਹੋਇਆ ਤੇ ਇਸ ਤੋਂ ਦੂਰ ਹੋ ਕੇ ਜਿਹੜਾ ਪੋਜ਼ੀਟਿਵ ਜਿਹੜਾ ਆਪਣੀ એનર્ਜੀ ਨੂੰ ਪੋਜ਼ੀਟਿਵਲੀ ਚੰਗੇ ਕੰਮਾਂ 'ਚ ਲਗਾਏ